ਅੱਜ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਨਾਮਜ਼ਦਗੀ ਦੇ ਕਾਗਜ਼ ਭਰੇ ਗਏ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਵੱਲੋਂ। ਖਬਰ ਇਹੀ ਸੁਰਖੀਆਂ ਦੇ ਵਿੱਚ ਬਣੀ ਹੋਣੀ ਚਾਹੀਦੀ ਸੀ ਕਿ ਸਾਰੇ ਵੱਡੇ ਨੇਤਾ ਕਾਗਜ਼ ਭਰਨ ਦੇ ਸਮੇਂ ਮੌਜੂਦ ਸੀ, ਇਕਜੁੱਟ ਸਨ ਤੇ ਮਜ਼ਬੂਤੀ ਨਾਲ ਚੋਣਾਂ ਲੜਨ ਦਾ ਆਗਾਜ਼ ਕੀਤਾ ਗਿਆ। ਪਰ ਸੁਰਖੀਆਂ ਅੱਜ ਦੀਆਂ ਇਹ ਨਹੀਂ ਕਿ ਸਾਰੇ ਇਕੱਠੇ ਸੀ, ਸਾਰੇ ਇਕਜੁੱਟ ਸੀ। ਸੁਰਖੀਆਂ ਇਹ ਬਣੀਆਂ ਹੋਈਆਂ ਨੇ ਕਿ ਇੱਕ ਦਿਨ ਪਹਿਲਾਂ ਕੀ ਹੋਇਆ ਸੀ। ਕਾਂਗਰਸ ਦੇ ਵਿੱਚ ਫੁੱਟ ਹੈ, ਅਲੱਗ-ਅਲੱਗ ਪ੍ਰੋਗਰਾਮ ਕੀਤੇ ਜਾ ਰਹੇ ਨੇ ਤੇ ਫਿਰ ਸੂਬੇ ਦੇ ਇੰਚਾਰਜਾਂ ਨੂੰ ਵਿੱਚ ਪੈ ਕੇ ਸੁਲ੍ਹਾ ਕਰਵਾਉਣੀ ਪਈ ਹੈ। ਰਾਜਾ ਵੜਿੰਗ ਦੇ ਪਾਰਟੀ ਵਰਕਰਾਂ ਨੂੰ ਨਸੀਹਤ ਦਿੱਤੀ ਕਿ ਛੋਟੇ-ਮੋਟੇ ਆਪਸੀ ਮਤਭੇਦਾਂ ਤੋਂ ਉੱਪਰ ਉੱਠੋ, ਇਕਜੁੱਟ ਹੋ ਕੇ ਕੰਮ ਕਰੋ ਤੇ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਓ। ਪਰ ਸ਼ੁਕਰ ਹੈ ਕਿ ਉੱਥੇ ਕਿਸੇ ਵਰਕਰ ਨੇ ਉੱਠ ਕੇ ਇਹ ਨਹੀਂ ਪੁੱਛ ਲਿਆ ਕਿ ਤੁਸੀਂ ਲੀਡਰ ਜਿਹੜੇ ਆਪਣੇ ਮਤਭੇਦ ਕਦੋਂ ਛੱਡੋਗੇ, ਕਦੋਂ ਇਕੱਠੇ ਹੋ ਕੇ ਕੰਮ ਕਰੋਗੇ। ਪਰ ਸਵਾਲ ਇਹ ਹੈ ਕਿ ਕੀ ਅੱਜ ਦੀ ਇਕਜੁੱਟਤਾ ਦੇ ਦਿਖਾਵੇ ਨਾਲ ਸੱਚਮੁੱਚ ਇਹਨਾਂ ਆਗੂਆਂ ਦੇ ਵਿੱਚ ਏਕਤਾ ਹੋ ਗਈ ਹੈ? ਕੀ ਸਾਰੀਆਂ ਪੁਰਾਣੀਆਂ ਗੱਲਾਂ ਭੁਲਾ ਦਿੱਤੀਆਂ ਜਾਣਗੀਆਂ? ਕੀ ਹੁਣ ਪ੍ਰਧਾਨ ਜੀ ਅਤੇ ਵਰਕਿੰਗ ਪ੍ਰਧਾਨ ਦੀ ਨਾਰਾਜ਼ਗੀ ਖਤਮ ਹੋ ਗਈ ਹੈ? ਈਗੋ ਕਾਬੂ ਦੇ ਵਿੱਚ ਆ ਜਾਵੇਗੀ?